ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਜਸਮੀਤ ਸਿੰਘ ਭਾਟੀਆ ਜੀ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Thank you so much. Jasmeet ji, ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, Canada ਤੋਂ ਵੀਜ਼ੇ ਇਸ ਸਾਲ ਵੀ ਬਹੁਤ ਘੱਟ ਦਿੱਤੇ ਗਏ ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ, ਔਰ ਜਦੋਂ ਅਸੀਂ Indian ਸਟੂਡੈਂਟਸ ਦੀ ਗੱਲ ਕਰਦੇ ਹਾਂ ਤੇ ਇਸ ਤਰ੍ਹਾਂ ਦੇ ਅੰਦਾਜ਼ੇ ਨੇ ਕਿ ਪੰਜਾਹ ਪਰਸੈਂਟ ਬੱਚਿਆਂ ਨੂੰ ਵੀਜ਼ਾ ਤੇ ਪੰਜਾਹ ਪਰਸੈਂਟ ਰਿਫਿਊਜ਼ਲ। ਹੁਣ ਸਵਾਲ ਅੱਜ ਆਪਾਂ ਕਰਦੇ ਹਾਂ ਰਿਫਿਊਜ਼ਡ ਸਟੂਡੈਂਟਸ ਦਾ। ਜਿਹੜੇ ਬੱਚੇ ਰਿਫਿਊਜ਼ਲ ਵਾਲੇ ਨੇ, ਉਹ ਕਿੰਨੀ ਕੁ ਵਾਰੀ Canada ਦੇ ਵਿੱਚ ਰੀਫਾਈਲ ਕਰਨ? ਕਿਉਂਕਿ ਬਹੁਤ ਸਾਰੇ ਵਿਦਿਆਰਥੀਆਂ ਨੂੰ ਲੱਗਦਾ ਹੈ ਕਿ ਇੱਕ ਵਾਰੀ ਫੇਰ ਰਿਫਿਊਜ਼ ਹੋ ਗਿਆ ਤੇ ਅਸੀਂ ਹੁਣ ਫਾਈਲ ਲਾ ਨਹੀਂ ਸਕਦੇ। ਕੀ ਉਹ ਦੁਬਾਰਾ ਉਹ ਦੌਰ ਆ ਗਿਆ ਕਿ Canada 'ਚ ਵਿਦਿਆਰਥੀ ਦੋ ਦੋ ਤਿੰਨ ਤਿੰਨ ਵਾਰ ਰੀਫਾਈਲ ਕਰਨ?
ਬਿਲਕੁਲ ਸਰ, Canada 'ਚ ਜਿੰਨੇ ਵੀ ਰਿਫਿਊਜ਼ਲ ਆ ਰਹੀ ਹੈ ਨਾ, ਉਹ ਹੁਣ ਮੈਨੂੰ ਲੱਗਦਾ ਕਿ ਜਿਹੜੀ ਸੱਤਰ ਤੋਂ ਅੱਸੀ ਪਰਸੈਂਟ ਰਿਫਿਊਜ਼ਲ ਆ ਰਹੀ ਹੈ, ਉਹ ਆਟੋਮੈਟਿਕ ਆ ਰਹੀ ਹੈ, ਉਹ ਆਪਣੇ ਆਪ ਹੀ ਆਈ ਜਾ ਰਹੀ ਹੈ। ਤੁਸੀਂ ਕਹਿ ਲਓ A I software ਕਹਿ ਲਓ ਜਾਂ ਜੋ ਵੀ ਕਹਿ ਲਓ ਤੁਸੀਂ, ਉਹ ਆਟੋਮੈਟਿਕ ਆ ਰਹੀ ਹੈ ਰਿਫਿਊਜ਼ਲ। ਔਰ ਜਦੋਂ ਅਸੀਂ ਰੀਫਾਈਲਿੰਗ ਕਰਦੇ ਹਾਂ ਤਾਂ ਅਸੀਂ ਐਕਸਪਲੇਨ ਕਰੀਏ ਦੁਬਾਰਾ ਕਿ ਅਸੀਂ ਫਾਈਲ 'ਚ ਸਾਡੀ ਕੀ ਕੋਈ ਕਮੀ ਪੇਸ਼ੀ ਨਹੀਂ ਹੈਗੀ ਸੀ ਔਰ ਸਾਨੂੰ ਵੀਜ਼ਾ ਦੇਣਾ ਚਾਹੀਦਾ ਹੈ। ਔਰ ਮੈਂ ਤੁਹਾਨੂੰ ਦੱਸਾਂਗਾ ਕਿ ਰੀਫਾਈਲਿੰਗ 'ਚ, ਅਪੀਲ 'ਚ ਬੜੀਆਂ ਚੀਜ਼ਾਂ ਕਰਕੇ ਕੁਛ ਰਿਜ਼ਲਟਸ ਚੰਗੇ ਵੀ ਆਏ ਨੇ ਸਾਡੇ, ਰੀਸੈਂਟਲੀ ਕਾਫੀ ਰਿਜ਼ਲਟਸ ਚੰਗੇ ਵੀ ਆਏ ਨੇ। ਸੋ ਮੈਨੂੰ ਲੱਗਦਾ ਬੱਚਿਆਂ ਨੂੰ Canada ਨੂੰ ਇੰਨੀ ਈਜ਼ੀਲੀ ਛੱਡਣਾ ਨਹੀਂ ਚਾਹੀਦਾ। ਉਹ Canada ਜ਼ਰੂਰ ਇਸ Time ਤੇ ਬਹੁਤ ਜ਼ਿਆਦਾ, ਜੈਸੇ ਕਹੀਏ ਕਿ ਉਹ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਨੇ। ਜੇ ਕੋਈ ਬੱਚਾ ਕਹੇ ਕਿ ਮੇਰਾ ਵੀਜ਼ਾ ਰਿਫਿਊਜ਼ ਹੋ ਗਿਆ, ਮੇਰੀ ਤਾਂ ਪ੍ਰੋਫਾਈਲ ਅੱਠ ਬੈਂਡ ਸੀ, ਮੇਰਾ ਵੀਜ਼ਾ ਰਿਫਿਊਜ਼ ਹੋ ਗਿਆ, ਤਾਂ ਉਹ ਮੈਨੂੰ ਲੱਗਦਾ ਗਲਤ ਹੈ। ਕਿਉਂਕਿ ਕੀ ਕਹਿੰਦੇ ਆ, Canada ਇਸ Time ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਹੈ ਜਾਂ Canada ਦੇ ਜੋ ਹਾਲਾਤ ਬਣੇ ਹੋਏ ਹੈ, ਸੋ ਉਹ ਉਹਨਾਂ ਕਰਕੇ ਵੀਜ਼ਾ ਦੀ ਜਿਹੜੀ ਸਕਸੈਸ ਰੇਟ ਹੈ ਉਹ ਘੱਟ ਚੱਲ ਰਿਹਾ। ਵੈਸੇ ਅਸੀਂ ਗੱਲ ਕਰੀਏ ਤਾਂ Canada ਜੇ ਸਾਰੇ ਦੇਸ਼ਾਂ ਨਾਲ ਵੀ ਆਪਾਂ ਕੰਪੇਅਰ ਕਰਦੇ ਹਾਂ ਤਾਂ ਅੱਜ ਦੀ ਡੇਟ 'ਚ ਵੀ ਕਿਤੇ ਨਾ ਕਿਤੇ ਬੱਚਿਆਂ ਦੀ ਮਨਪਸੰਦ ਲੋਕੇਸ਼ਨ ਹੈ ਔਰ ਬੱਚੇ Canada ਹੀ ਜਾਣਾ ਚਾਹੁੰਦੇ ਨੇ। ਸੋ ਮੇਰੀ ਉਹਨਾਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਇੱਕ ਵਾਰੀ ਸਾਨੂੰ ਮਿਲਣ ਆ ਕੇ, ਆਪਣੇ ਕੇਸ ਡਿਸਕਸ ਕਰਨ। ਦੇਖੋ, ਜੇ ਕਾਲਜ 'ਚ ਅਪਲਾਈ ਕੀਤਾ ਤਾਂ ਆਪਾਂ University 'ਚ ਅਪਲਾਈ ਕਰਦੇ ਹਾਂ, ਜੇ ਕੋਈ ਡਾਕੂਮੈਂਟ ਮਿਸਿੰਗ ਸੀ ਤੁਹਾਡੇ, ਆਪਾਂ ਦੁਬਾਰਾ ਫਾਈਲ ਚੰਗੀ ਤਰ੍ਹਾਂ ਲਾਉਂਦੇ ਹਾਂ, ਐਸ ਓ ਪੀ ਦੁਬਾਰਾ ਬਣਾਉਂਦੇ ਹਾਂ, ਜਾਂ ਜੋ ਵੀ ਅਸੀਂ ਤੁਹਾਡੀ ਫਾਈਲ 'ਚ ਇੰਪਰੂਵਮੈਂਟ ਕਰ ਸਕਦੇ ਹਾਂ ਉਹ ਅਸੀਂ ਕਰਦੇ ਹਾਂ। ਸੋ ਸਟੂਡੈਂਟਸ ਬਿਲਕੁਲ ਹਤਾਸ਼ ਹੋਣ ਦੀ ਲੋੜ ਨਹੀਂ ਹੈਗੀ। ਦੇਖੋ, ਜੇ Canada ਕਹਿ ਰਿਹਾ ਕਿ ਮੈਂ ਅਠਾਸੀ ਹਜ਼ਾਰ ਵੀਜ਼ਾ ਦਿੱਤਾ ਜੂਨ ਤੱਕ, ਮਤਲਬ ਅਠਾਸੀ ਹਜ਼ਾਰ ਵੀਜ਼ਾ ਉਹਨਾਂ ਨੇ ਪਹਿਲੇ ਛੇ ਮਹੀਨਿਆਂ 'ਚ ਦਿੱਤਾ, ਤਾਂ ਉਹ ਸਵਾ ਲੱਖ ਵੀਜ਼ਾ ਹੋਰ ਦੇਣ ਦੀ ਗੱਲ ਵੀ ਕਰ ਰਹੇ ਨੇ ਅਗਲੇ ਛੇ ਮਹੀਨੇ 'ਚ। ਸੋ ਦੋ ਸਵਾ ਦੋ ਲੱਖ ਬੱਚਿਆਂ ਨੂੰ ਉਹ ਵੀਜ਼ਾ ਦੇਣਾ ਚਾਹੁੰਦੇ ਨੇ ਇਸ ਸਾਲ 'ਚ, ਜੋ ਅਸੀਂ ਅੰਦਾਜ਼ਾ ਲਾ ਕੇ ਬੈਠੇ ਹਾਂ। ਨੰਬਰ ਬਹੁਤ ਘੱਟ ਹੈ, ਜੋ ਪਹਿਲਾ ਨੰਬਰ ਸੀ ਉਹਦੇ ਕੰਪੈਰੀਟਿਵਲੀ ਬਹੁਤ ਘੱਟ ਹੈ। ਬਟ ਜੇ ਦੋ ਲੱਖ ਵੀਜ਼ਾ ਦੇਣਾ ਚਾਹੁੰਦੇ ਆ ਤਾਂ ਆਪਾਂ ਘੱਟੋ ਘੱਟ ਨਹੀਂ ਤਾਂ ਵੀਹ ਹਜ਼ਾਰ ਬੱਚਾ ਪੰਜਾਬ 'ਚੋਂ ਤਾਂ ਜਾਏ ਸਾਡੇ।
ਜਾਂ ਪੰਜਾਹ ਹਜ਼ਾਰ ਬੱਚਾ ਇੰਡੀਆ ਚੋਂ ਜਾਏ ਜਾਂ ਲੱਖ ਬੱਚਾ ਇੰਡੀਆ ਚੋਂ ਜਾਏ। ਸੋ ਡੈਫੀਨੇਟਲੀ ਬੱਚਿਆਂ ਨੂੰ ਵੀਜ਼ਾ ਮਿਲਣਾ ਚਾਹੁੰਦਾ ਔਰ ਬੱਚੇ ਵੀ ਜਾਣਾ ਚਾਹੁੰਦੇ ਨੇ, ਬਟ ਕਿਤੇ ਨਾ ਕਿਤੇ ਕੋਈ ਗਲਤੀ ਹੈ ਜਾਂ ਦੇਖੋ ਕੋਈ ਆਟੋਮੈਟਿਕਲੀ ਰਿਫਿਊਜ਼ਲ ਆ ਰਹੀ ਹੈ ਜਾਂ ਫਿਰ ਤੁਹਾਡੀ ਫਾਈਲ 'ਚ ਕੁਝ ਮਿਸਿੰਗ ਹੈ। ਪਰ ਮੈਨੂੰ ਲੱਗਦਾ ਕਿ ਤਿੰਨ ਵਾਰੀ ਰੀਫਾਈਲਿੰਗ ਤਾਂ Canada 'ਚ ਪੱਕੀ ਬਣਦੀ ਅੱਜ ਦਾ ਸਿਨੈਰੀਓ ਦੇਖਦੇ ਹਾਂ।
ਸੋ ਅੱਜ ਦੇ ਸਮੇਂ 'ਚ ਘੱਟੋ ਘੱਟ ਤਿੰਨ ਵਾਰੀ ਤਾਂ ਰੀਫਾਈਲਿੰਗ ਕਰਨੀ ਚਾਹੀਦੀ ਹੈ। ਜਸਮੀਤ ਜੀ, ਤੁਹਾਡੇ ਕੋਲੇ ਜਿਹੜੇ ਬੱਚੇ ਆਉਂਦੇ ਨੇ ਰੀਫਾਈਲਿੰਗ ਕਰਨ ਲਈ, ਤੁਸੀਂ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੂੰ ਰੀਫਾਈਲ ਕਰਦੇ ਹੋ?
ਸੋ ਦੇਖੋ, ਅੱਜ ਦੀ ਡੇਟ 'ਚ ਬੱਚੇ ਦੇਖੋ ਓਵਰਆਲ ਛੇ ਬੈਂਡ ਨਾਲ ਵੀ ਅਪਲਾਈ ਕਰ ਸਕਦੇ ਨੇ, ਕੋਈ ਵੀ ਅਪਲਾਈ ਕਰ ਸਕਦਾ Canada. Canada ਦੇ ਜਿਹੜੇ ਅੱਜ ਦੀ ਡੇਟ 'ਚ Rules ਆ, ਉਹ ਕਾਫੀ ਜ਼ਿਆਦਾ ਰਿਲੈਕਸਡ ਹੈ। ਬਟ ਉਹੀ ਹੁੰਦਾ ਨਾ, ਜਿਹਦੀ ਪ੍ਰੋਫਾਈਲ ਚੰਗੀ ਹੈ, ਜੇ ਛੇ ਈਚ ਹੈਗੇ ਆ, ਭਾਵੇਂ ਫੰਡਸ, ਹੁਣ ਮੇਰੇ ਕੋਲ ਇੱਕ ਵੀਜ਼ਾ ਆਇਆ, ਛੇ ਈਚ ਬੈਂਡ ਸੀ ਔਰ ਪਰਸੈਂਟੇਜ ਬਾਵਨ ਪਰਸੈਂਟ ਹੈ, ਫੰਡਸ ਉਹਦੇ ਬੈਂਕ 'ਚ ਇੱਕ ਵੀ ਨਹੀਂ ਸੀ। ਲੋਕੀ ਕਹਿੰਦੇ ਫੰਡਾਂ ਤੇ ਵੀਜ਼ਾ ਆਉਂਦਾ, ਉਹਦੇ ਬੈਂਕ 'ਚ ਫੰਡ ਹੀ ਨਹੀਂ ਸੀ। ਉਹਨੇ ਜੀਆਈਸੀ ਜਮ੍ਹਾਂ ਕਰਾਈ ਹੋਈ ਸੀ ਔਰ ਫੀਸ ਪੇ ਕੀਤੀ ਹੋਈ ਸੀ, ਉਹਦਾ ਵੀਜ਼ਾ ਲੱਗ ਕੇ ਆ ਗਿਆ, ਕੋਈ ਕੁਐਸਚਨ ਨਹੀਂ ਪੁੱਛਿਆ, ਪਹਿਲੀ ਵਾਰੀ 'ਚ ਹੀ ਆ ਗਿਆ। ਸੋ ਸਟੂਡੈਂਟਸ ਦੇਖੋ, ਅੱਜ ਦੀ ਡੇਟ 'ਚ ਆਪਾਂ Canada ਕੋਈ ਜਿਹਨੂੰ ਕਹੀਏ ਕਿ ਪਹਿਲੀ ਗੱਲ ਤਾਂ ਕੋਈ ਬੁੱਕ ਨਹੀਂ ਹੈਗੀ। ਪਹਿਲਾਂ ਆਪਾਂ ਕਹਿ ਦਿੰਦੇ ਸੀ ਨਾ ਕਿ ਐਸਪੀਪੀ 'ਚ ਜਾਣਾ ਹੈ, SDS 'ਚ ਜਾਣਾ ਹੈ, ਛੇ ਬੈਂਡ ਹੈ, ਜੀਆਈਸੀ ਜਮ੍ਹਾਂ ਕਰਾਈ, ਵੀਜ਼ਾ ਲੈ ਲਈਏ, ਉਹ ਗੱਲਾਂ ਖਤਮ ਹੋ ਗਈਆਂ। ਦੂਜੀ ਚੀਜ਼ ਆ, ਪਰ ਜੀਆਈਸੀ ਮੈਂ ਹਰ ਬੱਚੇ ਨੂੰ ਕਹਾਂਗਾ ਕਿ ਐਡਵਾਈਸ ਕਰਾਂਗਾ ਕਿ ਉਹ ਕਰਾਏ। ਫੀਸ ਵੀ ਮੈਂ ਕਹਾਂਗਾ ਕਿ ਉਹ ਬੱਚਾ ਜਮ੍ਹਾਂ ਕਰਾਏ, ਪੂਰੇ ਸਾਲ ਦੀ ਜਮ੍ਹਾਂ ਕਰਾਏ। ਦਿਸ ਸ਼ੋਜ਼ that ਆਪਣੇ ਕੋਲ ਸਟਰੋਂਗ ਪੁਆਇੰਟਸ ਹੈ। ਔਰ ਜੇ ਛੇ ਈਚ ਬੈਂਡ ਹੈ ਤਾਂ ਵੀ ਮੈਂ ਬੱਚਿਆਂ ਨੂੰ ਕਹਾਂਗਾ ਛੇ ਈਚ ਬੈਂਡ ਦੇ ਨਾਲ ਤੁਹਾਡੀ ਫਾਈਲ ਸਟਰੋਂਗ ਹੁੰਦੀ ਹੈ। ਓਵਰਆਲ ਛੇ ਐਕਸੈਪਟੇਬਲ ਹੈ, ਬਟ ਛੇ ਈਚ ਦੇ ਨਾਲ ਤੁਹਾਡੀ ਫਾਈਲ ਸਟਰੋਂਗ ਹੁੰਦੀ ਹੈ। ਔਰ ਹੁਣ ਤਾਂ ਸਰ ਜੀਆਈਸੀ 'ਚ ਬੱਚਾ ਪੂਰੇ ਪੈਸੇ ਕਢਾ ਸਕਦਾ। ਹੁਣ ਤਾਂ ਇਹ ਵੀ ਨਹੀਂ ਹੈਗਾ ਕਿ ਜੀਆਈਸੀ ਕਰਾ ਕੇ ਤੁਸੀਂ ਪੈਸੇ ਨਹੀਂ ਕਢਾ ਸਕਦੇ। ਤੁਸੀਂ ਜੀਆਈਸੀ ਕਰਾ ਕੇ ਪੂਰੇ ਪੈਸੇ ਵੀ ਕਢਾ ਸਕਦੇ ਹੋ Canada ਪਹੁੰਚ ਕੇ, ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਜੀਆਈਸੀ ਕਰਾਈ, ਭਾਵੇਂ ਉੱਥੇ ਜਾ ਕੇ ਪੂਰੇ ਪੈਸੇ ਕਢਾ ਲਏ। ਸੋ ਸਟੂਡੈਂਟਸ ਦੇਖੋ, ਸੋਚੋ ਕਿ ਦੇਖੋ Australia ਇੰਨੀ ਜ਼ਿਆਦਾ ਸੋਰਸ ਆਫ ਫੰਡਸ ਵੀ ਮੰਗਦਾ ਹੈ ਔਰ ਚੰਗੀਆਂ ਚੰਗੀਆਂ ਫਾਈਲਾਂ ਰਿਫਿਊਜ਼ ਵੀ ਹੋ ਜਾਂਦੀਆਂ Australia 'ਚ ਕਈ ਵਾਰੀ। ਯੂਕੇ 'ਚ ਵੀ ਸੋਰਸ ਆਫ ਫੰਡਸ ਤੋਂ ਬਿਨਾਂ ਤਾਂ ਫਾਈਲ ਲੱਗਦੀ ਨਹੀਂ, ਛੇ ਮਹੀਨੇ ਪੁਰਾਣੇ ਫੰਡਸ ਮੰਗਦਾ। ਸੋ ਸਟੂ ਜੇ ਉੱਥੇ ਆਪਾਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਫੰਡਸ ਸ਼ੋਅ ਕਰਕੇ ਵੀ ਰਿਫਿਊਜ਼ਲ ਲੈ ਕੇ ਫੇਰ ਜਾਂਦੇ ਆਪਾਂ ਕੰਸਲਟੈਂਟ ਕੋਲ, ਫਿਰ ਉਸ ਇੱਥੇ ਤਾਂ ਆਪਾਂ ਪੈਸੇ ਹੀ ਦੇਣੇ ਆ, ਫੀਸ ਹੀ ਭਰਨੀ ਆ ਔਰ ਜੀਆਈਸੀ ਜਮ੍ਹਾਂ ਕਰਾ ਕੇ ਅਸੀਂ ਉੱਥੇ ਜਾ ਕੇ ਕਢਾ ਵੀ ਸਕਦੇ ਹਾਂ। ਸੋ ਜੀਆਈਸੀ ਔਰ ਫੀਸ ਦਾ ਰੂਲ ਜਿਹੜਾ ਥੰਬ ਰੂਲ ਬਣਾ ਲਓ ਔਰ ਤਿੰਨ ਵਾਰੀ ਜ਼ਰੂਰ ਰੀਫਾਈਲ ਕਰੋ। ਜੇ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਡੈਫੀਨੇਟਲੀ ਆ ਕੇ ਮਿਲੋ।
ਬਿਲਕੁਲ। ਸੋ ਜਸਮੀਤ ਜੀ ਦਾ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਔਰ ਪੈਨ ਇੰਡੀਆ ਚੌਦਾਂ ਆਫਿਸਿਸ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਦੇ। ਸੋ ਤੁਸੀਂ ਕਿਸੇ ਵੀ ਨੀਅਰ ਬਾਈ ਆਫਿਸ ਦੇ ਵਿੱਚ ਜਾ ਕੇ ਜਸਮੀਤ ਜੀ ਨੂੰ ਜਾਂ ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ ਔਰ ਤੁਸੀਂ ਆਪਣੀ ਫਾਈਲ ਰੀਫਾਈਲ ਵੀ ਕਰੋ ਅਗਰ ਤੁਹਾਡੀ ਰਿਫਿਊਜ਼ਲ ਹੈ, ਔਰ ਅਗਰ ਤੁਸੀਂ ਫਰੈਸ਼ ਐਪਲੀਕੇਸ਼ਨ ਲਗਾਉਣੀ ਹੈ ਫਿਰ ਵੀ ਤੁਸੀਂ ਤੁਰੰਤ ਲੈਂਡਮਾਰਕ ਦੇ ਨਾਲ ਸੰਪਰਕ ਕਰ ਸਕਦੇ ਹੋ। Thank you so much Jasmeet ji.
ਧੰਨਵਾਦ ਸਰ।